ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਵਧੀਆ ਜਿਹੜੇ ਬ੍ਰੈਡ ਦੇ ਟੋਸਟਰ ਬਣਾਉਣ ਲੱਗੇ ਆ। ਇੱਕ ਚਮਚਾ ਸਿਰਫ ਮੈਂ ਤੇਲ ਦਾ ਪਾਇਆ, ਜੀਰਾ ਪਾਤਾ, ਪਿਆਜ਼, ਟਮਾਟਰ, ਸ਼ਿਮਲਾ ਮਿਰਚ ਤੇ ਕੌੜੀ ਮਿਰਚ। ਇਹ ਆਪਾਂ ਪਾਉਣੀ ਹੈ ਇਹ 'ਚ ਸਬਜ਼ੀਆਂ। ਪਹਿਲਾਂ ਆਪਾਂ ਪਿਆਜ਼, ਕੌੜੀ ਮਿਰਚ ਤੇ ਟਮਾਟਰ, ਤਿੰਨੇ ਚੀਜ਼ਾਂ ਪਹਿਲਾਂ ਪਾ ਲੈਂਦੇ ਆ। ਥੋੜਾ ਜਿਹਾ ਸੇਕ ਇਹਨਾਂ ਨੂੰ ਲਵਾ ਲੈਂਦੇ ਆ 2-3 ਕੁ ਮਿੰਟ, ਫਿਰ ਆਪਾਂ ਸ਼ਿਮਲਾ ਮਿਰਚ ਇਹ 'ਚ ਪਾ ਦਾਂਗੇ, ਕਿਉਂਕਿ ਸ਼ਿਮਲਾ ਮਿਰਚ ਜਿਹੜੀ ਆ ਉਹ ਕਰੰਚੀ ਜਿਹੀ ਵਧੀਆ ਲੱਗਦੀ, ਕੱਚੀ ਜਿਹੀ। ਤੇ ਜਦ ਤੱਕ ਟਮਾਟਰ ਪਿਆਜ਼ ਜਿਹੜਾ ਥੋੜਾ ਜਿਹਾ ਸੌਫਟ ਹੋ ਜਾਊਗਾ, ਸ਼ਿਮਲਾ ਮਿਰਚ ਬਹੁਤ ਜਲਦੀ ਸੌਫਟ ਹੋ ਜਾਂਦੀ, ਇਸ ਕਰਕੇ ਆਪਾਂ ਥੋੜਾ ਜਿਹਾ ਇਹਨਾਂ ਨੂੰ ਸੇਕ ਲਵਾਨੇ ਪਹਿਲਾਂ, ਫਿਰ ਆਪਾਂ ਉਹ ਵੀ ਪਾ ਦਿੰਨੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਤੇ ਬਹੁਤ ਹੀ ਵਧੀਆ ਜਿਹੜੇ ਇਹ ਬ੍ਰੈਡ ਦੇ ਸਨੈਕਸ, ਟੋਸਟਰ ਕੁਝ ਵੀ ਕਹਿ ਲਓ, ਬਹੁਤ ਵਧੀਆ ਬਣਦੇ ਆ ਇਹ। ਸ਼ਿਮਲਾ ਮਿਰਚ ਵੀ ਪਾਤੀ ਆਪਾਂ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਜੀ ਨਮਕ। ਨਮਕ ਹਿਸਾਬ ਦੇ ਨਾਲ ਪਾਉਣਾ ਹੈ ਆਪਾਂ, ਜ਼ਿਆਦਾ ਨਹੀਂ ਪਾਉਣਾ। ਨਮਕ ਪਾ ਦਿੱਤਾ ਆਪਾਂ ਤੇ ਹੁਣ ਪਾਤੀ ਇੱਕ ਚੁਟਕੀ ਸਿਰਫ ਹਲਦੀ ਦੀ ਆਪਾਂ ਪਾ ਦਿੱਤੀ ਆ। ਮਿਕਸ ਕਰ ਦਿੰਨੇ ਆ। ਮਿਕਸ ਕਰਕੇ ਤੇ ਇਹਨੂੰ ਆਪਾਂ ਰਲਾ ਕੇ ਚੰਗੀ ਤਰ੍ਹਾਂ ਜਿਹੜਾ ਆ ਢੱਕ ਦੇਣਾ ਆ, ਥੋੜੇ ਜਿਹਾ ਨਰਮ ਹੋ ਜਾ। ਜ਼ਿਆਦਾ ਇਹਨਾਂ ਨੂੰ ਫੇਹਣਾ ਨਹੀਂ ਹੈਗਾ ਤੇ ਬਸ ਕਰੰਚੀ ਜਿਹੇ ਰੱਖਣੇ ਇਹ, ਤੇ ਥੋੜਾ ਜਿਹਾ ਸੌਫਟ ਹੋ ਜਾਊਗੇ, ਨਰਮ ਹੋ ਜਾਊਗੇ ਥੋੜੇ ਜਿਹਾ ਇਹ। ਤੇ ਮਿਰਚ ਜਿਹੜਾ ਨਮਕ ਤੇ ਹਲਦੀ ਆਪਾਂ ਪਾਈ, ਉਹਨੂੰ ਮਿਕਸ ਕਰਕੇ ਆਪਾਂ ਢੱਕ ਦਿੰਨੇ ਇਹਨੂੰ। ਬਹੁਤ ਹੀ ਵਧੀਆ ਜਿਹੜੇ ਬ੍ਰੈਡ ਦੇ ਇਹ ਸਨੈਕਸ ਬਣ ਕੇ ਤਿਆਰ ਹੋ ਜਾਂਦੇ ਆ ਜੀ। ਢੱਕ ਦਿੱਤਾ ਸੀ ਆਪਾਂ, ਦੇਖੋ ਬਿਲਕੁਲ ਨਹੀਂ ਆਪਾਂ ਉਹਨਾਂ ਨੂੰ ਫੇਂਤਾ, ਜ਼ਿਆਦਾ ਨਰਮ ਨਹੀਂ ਕੀਤਾ ਹੈਗਾ, ਥੋੜਾ ਥੋੜਾ ਨਰਮ ਕੀਤਾ ਆਪਾਂ। ਤੇ ਇੱਕ ਪਲੇਟ ਦੇ ਵਿੱਚ ਇਹਨਾਂ ਨੂੰ ਕੱਢ ਕੇ ਠੰਡਾ ਹੋਣ ਦਿੰਨੇ ਆ, ਉਦੋਂ ਤੱਕ ਆਪਾਂ ਅਗਲਾ ਕੰਮ ਕਰ ਲੈਂਦੇ ਆ। ਤੇ ਵੀਡੀਓ ਨੂੰ ਪੂਰੀ ਦੇਖਿਓ, ਤਾਂ ਹੀ ਆਪਾਂ ਨੂੰ ਪੂਰਾ ਪਤਾ ਲੱਗਣਾ। ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ। ਬੱਚਿਆਂ ਦੇ ਟਿਫਨ ਵਿੱਚ ਪਾਓ, ਘਰੇ ਚਾਹ ਦੇ ਨਾਲ ਬਣਾ ਕੇ ਖਾਓ, ਸਵੇਰ ਨੂੰ ਨਾਸ਼ਤਾ ਬਣਾ ਕੇ ਖਾਓ। ਬਹੁਤ ਹੀ ਵਧੀਆ ਰੈਸਪੀ ਇਹ ਬਣ ਕੇ ਤਿਆਰ ਹੁੰਦੀ, ਬਿਲਕੁਲ ਆਸਾਨ ਤਰੀਕੇ ਦੇ ਨਾਲ ਫਟਾਫਟ ਬਣ ਜਾਂਦੀ ਆ। ਇੱਕ ਵੱਡਾ ਚਮਚ ਮੈਂ ਬੇਸਣ ਦਾ ਪਾਇਆ, ਬਿਲਕੁਲ ਜ਼ਿਆਦਾ ਨਹੀਂ ਪਾਉਣਾ। ਇੱਕ ਚਮਚ ਬੇਸਣ ਦਾ ਪਾਇਆ, ਇੱਕ ਚਮਚ ਮੈਂ ਕੋਰਨ ਫਲੋਰ ਦਾ ਪਾਇਆ। ਨਹੀਂ ਕੋਰਨ ਫਲੋਰ ਹੈਗਾ ਤਾਂ ਤੁਸੀਂ ਮੈਦਾ ਪਾ ਲਓ। ਹਲਦੀ ਪਾਤੀ ਚੁਟਕੀ ਕੁ, ਤੇ ਵਿੱਚ ਮੈਂ ਪਾਇਆ ਚਾਟ ਮਸਾਲਾ, ਕਾਲੀ ਮਿਰਚ, ਕਾਲਾ ਲੂਣ ਤੇ ਪਾਤੇ ਚਿੱਲੀ ਫਲੈਕਸ। ਲੂਣ ਪਹਿਲਾਂ ਵੀ ਆਪਾਂ ਪਾਇਆ, ਹਿਸਾਬ ਦੇ ਨਾਲ ਲੂਣ ਪਾਉਣਾ। ਪਹਿਲਾਂ ਵੀ ਥੋੜਾ ਜਿਹਾ ਪਾਇਆ, ਹੁਣ ਵੀ ਥੋੜਾ, ਕਾਲਾ ਲੂਣ ਵੀ ਥੋੜਾ ਪਾਇਆ, ਚਿੱਟਾ ਲੂਣ ਵੀ ਥੋੜਾ ਜਿਹਾ ਪਾਇਆ। ਚਾਟ ਮਸਾਲੇ ਦੇ ਵਿੱਚ ਵੀ ਲੂਣ ਹੁੰਦਾ, ਇਸ ਕਰਕੇ ਜਿਹੜਾ ਇਹ ਲੂਣ ਬਿਲਕੁਲ ਨਮਕ ਆਪਣੇ ਹਿਸਾਬ ਨਾਲ ਪਾਉਣਾ। ਇੱਕ ਕੱਪ ਮੈਂ ਪਾਣੀ ਦਾ ਲਿਆ ਹੈ, ਸਾਰਾ ਹੀ ਆਪਾਂ ਪਾਉਣਾ ਇਹਦੇ ਵਿੱਚ। ਪਤਲਾ ਜਿਹਾ ਇਹਨੂੰ ਆਪਾਂ ਘੋਲਣਾ, ਬਿਲਕੁਲ ਪਤਲਾ ਜਿਹਾ ਘੋਲਣਾ ਆ ਤੇ ਮੋਟੀ ਪਰਤ ਨਹੀਂ ਆਪਾਂ ਇਹਦੀ ਬਣਾਉਣੀ ਹੈਗੀ। ਤੇ ਪਹਿਲਾਂ ਇਹਨੂੰ ਰਲਾ ਲੈਂਦੇ, ਅੱਧਾ ਕੱਪ ਮੈਂ ਪਾਇਆ ਸੀ, ਰਲਾ ਲੈਂਦੇ। ਹੁਣ ਆਪਾਂ ਬਾਕੀ ਦਾ ਪਾਣੀ ਵੀ ਪਾ ਦਿੰਨੇ ਆ। ਪਾ ਕੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਂਦੇ। ਦੇਖੋ, ਐਨ ਬਿਲਕੁਲ ਇਹਨੂੰ ਪਤਲਾ ਜਿਹਾ ਆਪਾਂ ਘੋਲਣਾ ਹੈ, ਮੋਟੀ ਪਰਤ ਆਪਾਂ ਬਿਲਕੁਲ ਨਹੀਂ ਲਾਉਣੀ ਹੈਗੀ ਉੱਤੇ। ਤੇ ਐਦਾਂ ਦਾ ਇਹਨੂੰ ਬਿਲਕੁਲ ਪਤਲਾ ਜਿਹਾ ਆਪਾਂ ਘੋਲਣਾ ਬਸ, ਹੋਰ ਆਪਾਂ ਇਹ 'ਚ ਕੁਝ ਨਹੀਂ ਪਾਉਣਾ। ਧਨੀਆ ਪਾਉਣਾ ਚਾਹੁੰਦੇ ਤਾਂ ਤੁਸੀਂ ਪਾ ਲਓ, ਮੈਂ ਨਹੀਂ ਪਾਇਆ। ਤੇ ਬਸ ਆਪਾਂ ਜਿਹੜਾ ਆ ਚਾਟ ਮਸਾਲਾ ਪਾਇਆ, ਕਾਲੀ ਮਿਰਚ ਪਾਇਆ, ਕਾਲਾ ਚਿੱਟਾ ਲੂਣ ਪਾਇਆ, ਹਲਦੀ ਮਾੜੀ ਜਿਹੀ ਪਾਤੀ ਤੇ ਚਿੱਲੀ ਫਲੈਕਸ ਪਾ ਦਿੱਤੇ ਆ। 6 ਪੀਸ ਮੈਂ ਬ੍ਰੈਡ ਦੇ ਲਏ ਆ, ਇੱਕ ਪਲੇਟ ਹੋਰ ਲੈ ਲਈ। ਇਹਦੇ ਉੱਤੇ ਆਪਾਂ ਲਾਣੇ ਜੀ ਟਮਾਟਰ ਸੌਸ, ਟੇਸਟੀ ਲੱਗਦੇ ਇਹਦੇ ਨਾਲ ਬਹੁਤ।
ਤੇ ਚੰਗੀ ਤਰ੍ਹਾਂ ਆਪਾਂ ਲਾ ਲੈਂਦੇ ਸਵਾਰ ਕੇ ਚਮਚੇ ਦੇ ਨਾਲ ਉੱਤੇ। ਤੇ ਫਿਰ ਜਿਹੜੀਆਂ ਆਪਾਂ ਸਬਜ਼ੀਆਂ ਤਿਆਰ ਕੀਤੀਆਂ ਨਾ, ਫਿਰ ਉਹਨਾਂ ਨੂੰ ਇਹਦੇ ਉੱਤੇ ਫਿਲ ਕਰਨਾ ਚੰਗੀ ਤਰ੍ਹਾਂ। ਇੱਕ ਵਾਰ ਬਣਾ ਕੇ ਇੱਦਾਂ ਖਾਓ, ਬਹੁਤ ਹੀ ਟੇਸਟੀ ਲੱਗੂਗੇ, ਬੱਚੇ ਵੀ ਬਹੁਤ ਪਸੰਦ ਕਰੂਗੇ। ਇਹਨਾਂ ਨੂੰ ਟਿਫਨ ਵਿੱਚ ਵੀ ਪਾ ਸਕਦੇ, ਘਰੇ ਵੀ ਬਣਾ ਕੇ ਖਾ ਸਕਦੇ ਆਪਾਂ। ਤੇ ਮੈਂ ਪਹਿਲਾਂ ਚਾਰ ਜਗ੍ਹਾ ਕਰ ਲਿਆ ਸੀ, ਚਾਰ ਪੀਸ ਬਣਾਉਣੇ ਸੀ ਮੈਂ, ਪਰ ਹੁਣ ਤਿੰਨ ਪੀਸ ਆਪਾਂ ਬਣਾਉਣੇ ਆ। ਤੇ ਇਹਦੇ ਉੱਤੇ ਆਪਾਂ ਜ਼ਿਆਦਾ ਜਿਹੜੀ ਸਟਫਿੰਗ ਲਾ ਦੇਣੀ ਆ, ਜ਼ਿਆਦਾ ਸਬਜ਼ੀਆਂ ਆਪਾਂ ਲਾ ਦੇਣੀਆਂ ਤੇ ਚੰਗੀ ਤਰ੍ਹਾਂ ਇਹਨੂੰ ਭਰ ਲੈਂਦੇ ਆ। ਇੱਥੇ ਹੁਣ ਇਹਦੇ ਵਿੱਚ ਤੁਸੀਂ ਚੀਜ਼ ਵੀ ਪਾ ਸਕਦੇ। ਮੈਂ ਲਿਆ ਪਨੀਰ, ਪਨੀਰ ਦਾ ਮੈਂ ਉਦਾਂ ਹੀ ਬ੍ਰੈਡ ਦੀ ਤਰ੍ਹਾਂ ਪੀਸ ਕੱਟ ਲਿਆ। ਇੱਥੇ ਥੋੜਾ ਆਪਾਂ ਪਾਇਆ ਕਾਲਾ ਨਮਕ ਤੇ ਥੋੜੀ ਜਿਹੀ ਪਾਉਣੇ ਕਾਲੀ ਮਿਰਚ। ਠੀਕ ਆ ਜੀ, ਇੱਕ ਪਾਸੇ ਆਪਾਂ ਬ੍ਰੈਡ ਤੇ ਸਬਜ਼ੀਆਂ ਰੱਖਤੀਆਂ ਤੇ ਉਹ ਪਾਸਾ ਥੱਲੇ ਕਰਤਾ ਪਨੀਰ ਦਾ, ਜਿੱਧਰ ਕਾਲੀ ਮਿਰਚ ਤੇ ਨਮਕ ਲਾਇਆ ਉੱਪਰ ਕਰ ਲਿਆ, ਉੱਪਰ ਇਹਦੇ ਇੱਕ ਹੋਰ ਬ੍ਰੈਡ ਰੱਖਤਾ। ਦੇਖੋ ਬਿਲਕੁਲ ਸੌਖਾ ਤਰੀਕਾ ਆ। ਤੇ ਜਿਹੜਾ ਆਪਾਂ ਬੇਸਣ ਤੇ ਕੌਰਨਫਲੋਰ ਘੋਲ ਕੇ ਰੱਖਿਆ ਸੀ, ਇਹਨੂੰ ਹਿਲਾ ਲੈਂਦੇ ਚੰਗੀ ਤਰ੍ਹਾਂ, ਥੱਲੇ ਬਹਿ ਜਾਂਦਾ ਇਹ। ਤੇ ਮਿਕਸ ਕਰ ਲੈਂਦੇ ਆ ਆਪਾਂ। ਪੈਨ ਜਿਹੜਾ ਗਰਮ ਰੱਖਿਆ, ਉਹਦੇ ਵਿੱਚ ਮੈਂ ਦੇਸੀ ਘੇ ਦਾ ਇੱਕ ਚਮਚਾ ਪਾਇਆ ਆ। ਜ਼ਿਆਦਾ ਇਹਨੂੰ ਘੇ ਤੇਲ ਨਹੀਂ ਲੱਗਦਾ ਹੈਗਾ। ਅੱਧੇ ਕੁ ਚਮਚੇ ਵਿੱਚ ਆਪਾਂ ਸਬਜ਼ੀਆਂ ਜਿਹੜੀਆਂ ਪਕਾ ਲਈਆਂ ਆ। ਤੇ ਥੋੜਾ ਜਿਹਾ ਦੇਖ ਸਕਦੇ ਤੁਸੀਂ ਜੇ ਮੈਂ ਰੱਖਣਾ ਪੈਨ ਦੇ ਵਿੱਚ, ਤੇ ਐਵੇਂ ਚਮਚੇ ਨਾਲੋਂ ਵੀ ਘੱਟ ਜਿਹੜਾ ਆਪਾਂ ਘਿਓ ਪੈਨ ਦੇ ਵਿੱਚ ਦੁਬਾਰਾ ਪਾਇਆ, ਉਹੀ ਪੈਨ ਮੈਂ ਧੋ ਕੇ ਫੇਰ ਰੱਖ ਲਿਆ ਸੀ। ਤੇ ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਕਿਉਂਕਿ ਸਾਰਾ ਕੰਮ ਆਪਾਂ ਨੂੰ ਹੱਥਾਂ ਦੇ ਨਾਲ ਹੀ ਇੱਦਾਂ ਕਰਨਾ ਪੈਣਾ, ਚਮਚੇ ਨਾਲ ਨਹੀਂ ਕਰ ਸਕਦੇ। ਦੋਨਾਂ ਪਾਸੇ ਤੋਂ ਡਿਪ ਕੀਤਾ, ਜਿਹੜਾ ਵਾਧੂ ਸੀ ਨਿਚੋੜ ਦਿੱਤਾ ਹੈ। ਦੇਖੋ ਬਿਲਕੁਲ ਪਰਤ ਨਹੀਂ ਉੱਪਰ ਆਈ ਹੈਗੀ ਬ੍ਰੈਡ ਦੇ। ਤੇ ਚਮਚਾ ਇੱਕ ਘਿਓ ਦਾ ਮੈਂ ਪਾਇਆ ਸੀ ਦੇਸੀ ਦਾ, ਪੂਰੇ ਪੈਨ ਚ ਲਾਤਾ ਸੀ ਤੇ ਆਪਾਂ ਬ੍ਰੈਡ ਰੱਖਤਾ ਸੀ, ਸੇਕ ਲੱਗ ਗਿਆ। ਇਹਨੂੰ ਹਲਕੇ ਜਿਹੇ ਹੱਥਾਂ ਨਾਲ ਪਲਟ ਦਿੰਨੇ ਆ, ਪਲਟ ਕੇ ਇਹਨੂੰ ਇੱਦਾਂ ਦਬਾ ਦਿੰਨੇ ਆ ਜੀ। ਬਹੁਤ ਛੇਤੀ ਬਣ ਜਾਂਦਾ ਆ। ਸਾਈਡਾਂ ਤੋਂ ਵੀ ਆਪਾਂ ਇਹਨੂੰ ਘੁਮਾ ਘੁਮਾ ਕੇ ਜਿਹੜਾ ਇੱਦਾਂ ਥੋੜਾ ਸੇਕ ਲਵਾ ਲੈਂਦੇ ਆ। ਮੈਦਾ ਵੇਸਣ ਤਾਂ ਬਿਲਕੁਲ ਨਹੀਂ ਲੱਗਿਆ, ਬਿਲਕੁਲ ਪਤਲੀ ਪਰਤ ਵਾ ਇਹਦੀ। ਤੇ ਦੋਨਾਂ ਪਾਸਿਆਂ ਤੋਂ ਆਪਾਂ ਚਾਰਾਂ ਪਾਸਿਆਂ ਤੋਂ ਆਪਾਂ ਇੱਦਾਂ ਘੁਮਾ ਘੁਮਾ ਕੇ ਇਹਨੂੰ ਪਕਾ ਲੈਂਦੇ ਆ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਤੁਹਾਡੇ ਕਮੈਂਟ ਜਿਹੜੇ ਸਾਨੂੰ ਬਹੁਤ ਹੀ ਐਨਰਜੀ ਦਿੰਦੇ ਆ। ਦੇਖੋ ਬ੍ਰੈਡ ਦਾ ਪਹਿਲਾ ਪੀਸ ਆਪਾਂ ਜਿਹੜਾ ਸਨੈਕਸ ਕਿਹੋ, ਟੋਸਟਰ ਕਿਹੋ, ਕੀ ਨਾਮ ਦਿੱਤਾ ਮੈਨੂੰ ਕਮੈਂਟ ਕਰਕੇ ਦੱਸ ਦਿਓ। ਆਪਾਂ ਬਣਾ ਲਿਆ ਹੈ ਤੇ ਲਾ ਲਿਆ, ਦੂਜਾ ਵੀ ਆਪਾਂ ਉਸੇ ਤਰ੍ਹਾਂ ਤਿਆਰ ਕਰ ਲੈਣਾ। ਵੀਡੀਓ ਮੈਂ ਛੋਟੀ ਰੱਖਣੀ ਹੁੰਦੀ ਆ, ਇਸ ਕਰਕੇ ਜਿਹੜਾ ਮੈਂ ਮਤਲਬ ਇੱਕ ਦੇ ਵਿੱਚ ਪੂਰਾ ਦੱਸ ਦਿੰਦੀ ਹਾਂ ਤੇ ਬਾਕੀ ਜਿਹੜਾ ਆਪਾਂ ਤੇ ਉਦਾਂ ਹੀ ਬਣਾਉਣਾ ਆ। ਜਿੱਦਾਂ ਪਹਿਲਾਂ ਬਣਾਇਆ ਸੀ ਉਸੇ ਤਰ੍ਹਾਂ ਆਪਾਂ ਉਹੀ ਪ੍ਰੋਸੈਸ ਜਿਹੜਾ ਫੋਲੋ ਕਰਨਾ ਆਪਾਂ। ਤੇ ਉਹਨੂੰ ਵੀ ਬਣਾ ਕੇ ਆਪਾਂ ਰੱਖ ਦਿੰਨੇ ਆ, ਪਲਟ ਦਿੰਨੇ ਆ ਤੇ ਉਸੇ ਤਰ੍ਹਾਂ ਆਪਾਂ ਇਹਨੂੰ ਵੀ ਸਾਰੀ ਤਰ੍ਹਾਂ ਦਬਾ ਕੇ ਸਾਈਡਾਂ ਸਾਰੀ ਤਰ੍ਹਾਂ ਰਾੜ ਲੈਣਾ ਆ। ਨਵੇਂ ਵੀਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਦੇਖੋ ਕਿੰਨੀ ਮਿਹਨਤ ਹੁੰਦੀ, ਕਿੰਨੀ ਮਿਹਨਤ ਦੇ ਨਾਲ ਆਪਾਂ ਹਰ ਇੱਕ ਰੈਸਪੀ ਜਿਹੜੀ ਤਿਆਰ ਕਰਦੇ ਆ। ਤੇ ਸਪੋਰਟ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ। ਤੇ ਦੇਖੋ ਜੀ ਇਹਨੂੰ ਵੀ ਆਪਾਂ ਇੱਦਾਂ ਬਣਾ ਲਿਆ ਤੇ ਹੁਣ ਆਪਾਂ ਇਹਨੂੰ ਵੀ ਬਣਾ ਕੇ ਰੱਖ ਲੈਣੇ। ਤੀਜਾ ਪੀਸ ਆਪਾਂ ਜਿਹੜਾ ਉਹ ਵੀ ਇੱਦਾਂ ਬਣਾ ਲੈਣਾ ਹੈ। ਤੇ ਇਹ ਲਾ ਕੇ ਮੈਂ ਕੱਟ ਕੇ ਤੁਹਾਨੂੰ ਦਿਖਾ ਦਿੰਨੀ ਆ ਕਿੰਨੇ ਸੋਹਣੇ ਜਿਹੇ ਆਪਣੇ ਜਿਹੜੇ ਸਨੈਕਸ ਬਣ ਕੇ ਬ੍ਰੈਡ ਦੇ ਪਨੀਰ ਵਾਲੇ ਤਿਆਰ ਹੋ ਗਏ ਆ।
ਪਨੀਰ ਪਾਣਾ ਪਨੀਰ ਪਾ ਲਓ, ਜੇ ਤੁਸੀਂ ਚੀਜ਼ ਇਹਦੀ ਜਗ੍ਹਾ ਪਾਉਣਾ ਚਾਹੁੰਦੇ ਚੀਜ਼ ਪਾ ਲਓ। ਫਿਰ ਇਹਨਾਂ ਨੂੰ ਢੱਕ ਦਿਓ ਤਾਂ ਕਿ ਮੈਲਟ ਹੋ ਜਾਵੇ ਚੀਜ਼ ਜਿਹੜਾ। ਤੇ ਹੁਣ ਆਪਾਂ ਢੱਕੇ ਨਹੀਂ ਹੈਗੇ ਜਿਹੜੇ, ਜ਼ਿਆਦਾ ਨਹੀਂ ਢੱਕੇ ਹੈਗੇ, ਇੱਦਾਂ ਹੀ ਪਕਾਏ ਆਪਾਂ। ਇਹ ਸਬਜ਼ੀਆਂ ਢੱਕੀਆਂ ਸੀ, ਇਹਨਾਂ ਨੂੰ ਆਪਾਂ ਇੱਦਾਂ ਖੁੱਲੇ ਰੱਖ ਕੇ ਪਕਾਇਆ, ਕਿਉਂਕਿ ਇਹਦੇ ਵਿੱਚ ਕੁਝ ਵੀ ਪੱਕਣ ਵਾਲਾ ਜ਼ਿਆਦਾ ਹੈ ਨਹੀਂ ਸੀ। ਲਓ ਜੀ, ਆਪਾਂ ਇੱਕ ਪੀਸ ਕੱਟ ਲਿਆ ਆ, ਦੇਖੋ ਦੂਜਾ ਵੀ ਆਪਾਂ ਇੱਦਾਂ ਕੱਟ ਲੈਣਾ ਆ। ਤੇ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਣੀ ਆ ਕਿੰਨੇ ਸੋਹਣੇ ਇਹ ਆਪਣੇ ਪਨੀਰ ਵਾਲੇ ਜਿਹੜੇ ਬ੍ਰੈਡ ਦੇ ਸਨੈਕਸ, ਹੈਲਦੀ ਵੀ ਆ, ਟੇਸਟੀ ਵੀ ਆ, ਕੋਈ ਜ਼ਿਆਦਾ ਤੇਲ 'ਚ ਨਹੀਂ ਤਲੇ ਹੋ ਹੈਗੇ। ਦੂਜਾ ਵੀ ਕੱਟਤਾ, ਦੇਖੋ ਕਿੰਨੇ ਸੋਹਣੇ ਬਣੇ ਆ। ਬਣਾਓ ਤੇ ਖਾਓ ਜੀ। ਤੇ ਇੱਕ ਹੱਲੇ ਬਣਦਾ ਆ ਆਪਣਾ, ਆ ਦੇਖੋ ਇੱਕ ਰਹਿੰਦਾ ਸੀ, ਉਹ ਬਣਦਾ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।